ਪਾਠ 31ਵਾਂ, ਨਿਖੇਧ ਦੇ ਕਾਰਕ। ਕਿਸੇ ਵੀ ਜੰਗੀ ਜਾਂ ਸ਼ਾਂਤਮਈ ਦੌਰ ਵਿੱਚ ਨਿਖੇਧ ਵਰਤਾਰਾ ਤਾਂ ਹੀ ਵਾਪਰਦਾ ਹੈ ਜੇ ਉਹਦੇ ਕੁਝ ਮੂਲ ਤੱਤ ਸਹੀ ਰੂਪ ਵਿੱਚ ਜੁੜਦੇ ਨੇ। ਜਿਹੜੇ ਤੱਤ ਸ਼ਬਦ ਜੰਗ ਦੇ ਵੱਖ-ਵੱਖ ਰੂਪਾਂ ਵਿੱਚ ਆਏ ਨੇ, ਪਰ ਉਹ ਨਿਖੇਧ ਦੇ ਰੂਪ ਵਜੋਂ ਵਧੇਰੇ ਅਹਿਮ ਨੇ, ਉਹਨਾਂ ਦੀ ਚਰਚਾ ਮੁੱਖ ਕਾਰਕਾਂ ਵਜੋਂ ਕੀਤੀ ਜਾਣੀ ਹੈ। ਮਨੁੱਖੀ ਸੁਭਾਅ ਨੂੰ ਨਿਖੇਧ ਦਾ ਸਦੀਵੀ ਕਾਰਨ ਮੰਨਿਆ ਗਿਆ। ਅਸਲ ਵਿੱਚ ਮਨੁੱਖੀ ਸੁਭਾਅ ਸ਼ਬਦ ਜੰਗ ਅਤੇ ਹਥਿਆਰ ਜੰਗ ਲਈ ਵੀ ਮੂਲ ਹੈ। ਮਨੁੱਖੀ ਸੁਭਾਅ ਦੇ ਨਾਲ-ਨਾਲ ਹੋਰ ਕਿਹੜੇ ਤੱਤ ਇਹਦੇ ਵਿੱਚ ਸ਼ਾਮਲ ਹੁੰਦੇ ਨੇ, ਉਹਨਾਂ ਦਾ ਅਸਰ ਨਿਖੇਧ ਦੇ ਸਮੁੱਚੇ ਵਰਤਾਰੇ ਵਜੋਂ ਲੋਕਾਂ ਉੱਤੇ ਕਿਵੇਂ ਪੈਂਦਾ, ਉਹਦੀ ਚਰਚਾ ਇਸ ਅਨੁਸਾਰ ਹੈ। ਪਹਿਲਾ, ਮਨੁੱਖੀ ਸੁਭਾਅ। ਕਿਸੇ ਮਨੁੱਖੀ ਹਸਤੀ, ਧਿਰ ਜਾਂ ਵਿਚਾਰ ਦੀ ਸਿਖਰ ਹੋਣ ਮਗਰੋਂ ਜਾਂ ਅਗਾਂਹ ਵਧਣ ਲਈ ਰਾਹ ਨਾ ਲੱਭਣ ਕਾਰਨ ਮਨੁੱਖ ਨਿਖੇਧ ਦਾ ਰਾਹ ਫੜ ਲੈਂਦਾ। ਕਈ ਵਾਰ ਜੰਗਜੂ ਧਿਰਾਂ ਦੇ ਮੋਢੀ, ਵਿਦਵਾਨ ਜਾਂ ਜਰਨੈਲ ਵੀ ਜੰਗੀ ਪਛਾਣ ਮਗਰੋਂ ਢਾਹੂ ਵਿਚਾਰ ਦੇ ਧਾਰਨੀ ਹੋ ਜਾਂਦੇ ਨੇ। ਜਿੰਨਾ ਚਿਰ ਅੰਦਰੂਨੀ ਧਿਰ ਵਜੋਂ ਕਿਸੇ ਸਮਾਜ ਵਿੱਚ ਨਿਖੇਧ ਲਈ ਥਾਂ ਪੈਦਾ ਨਹੀਂ ਕੀਤੀ ਜਾਂਦੀ, ਓਨਾ ਚਿਰ ਹਕੂਮਤੀ ਜਾਂ ਬਾਹਰੀ ਨਿਖੇਧ ਦੇ ਪੈਰ ਕਿਸੇ ਸਮਾਜ ਵਿੱਚ ਨਹੀਂ ਲੱਗਦੇ। ਕਿਸੇ ਜੰਗਜੂ ਧਿਰ ਦਾ ਭਰਤੀ ਦੇ ਠੋਸ ਪੈਮਾਨੇ ਅਤੇ ਸਿਖਲਾਈ ਤੋਂ ਹੀਣਾ ਹੋਣਾ ਸ਼ਬਦ ਜੰਗ ਵਜੋਂ ਨਿਖੇਧ ਦਾ ਵਧੇਰੇ ਸ਼ਿਕਾਰ ਹੋਣ ਦਾ ਕਾਰਨ ਬਣ ਜਾਂਦਾ ਹੈ। ਹਰ ਜਿਉਂਦਾ ਬੰਦਾ ਸਮਾਜ ਵਿੱਚ ਵਖਰੇਵੇਂ ਵਾਲੇ ਅਮਲ ਨੂੰ ਗਲਤ ਠੀਕ ਦੇ ਹਿਸਾਬ ਨਾਲ ਵੇਖਦਾ ਹੈ। ਕਿਸੇ ਸਮਾਜ ਵਿੱਚ ਜਦੋਂ ਨਿਖੇਧ ਦਾ ਅਮਲ ਸ਼ੁਰੂ ਹੁੰਦਾ ਤਾਂ ਮਨੁੱਖ ਅੰਦਰੋਂ ਨੈਤਿਕ ਤੱਤ ਖੁਰਨ ਲੱਗਦਾ ਹੈ। ਮਨੁੱਖੀ ਚੇਤਨਾ ਵਿੱਚ ਨੈਤਿਕਤਾ ਤੋਂ ਹੇਠਾਂ ਕੋਈ ਹੋਰ ਪੱਤਣ ਨਹੀਂ ਹੁੰਦਾ ਜਿੱਥੇ ਬੰਦਾ ਰੁਕ ਸਕੇ। ਇਸ ਪੱਤਣ ਉੱਤੇ ਬੰਦੇ ਨੂੰ ਅਜਿਹੇ ਮੁੱਦਿਆਂ ਰਾਹੀਂ ਖਿੱਚ ਕੇ ਲਿਆਂਦਾ ਜਾਂਦਾ ਜਿਹੜੇ ਨੈਤਿਕਤਾ ਦੀ ਜਾਨ ਬਣੇ ਹੁੰਦੇ ਨੇ। ਜਦੋਂ ਨਾਜ਼ੁਕ ਮੁੱਦਿਆਂ ਬਾਰੇ ਵਿਵਾਦ ਉੱਠਦਾ ਤਾਂ ਬੰਦਾ ਸੁਣੇ ਜਾਂ ਬੋਲੇ ਬਿਨਾਂ ਰਹਿ ਨਹੀਂ ਸਕਦਾ। ਜ਼ਰੂਰੀ ਨਹੀਂ ਹਰ ਬੰਦਾ ਨਿਖੇਧ ਦੇ ਪਿੜ ਵਿੱਚ ਕੁੱਦੇ, ਪਰ ਤਕਨੀਕੀ ਵਾਧੇ ਕਾਰਨ ਨਿਖੇਧ ਦਾ ਅਸਰ ਇੰਨਾ ਜ਼ਿਆਦਾ ਹੋਣ ਲੱਗਾ ਕਿ ਆਪਣੇ ਘਰਾਂ ਵਿੱਚ ਬੈਠੇ ਲੋਕ ਵੀ ਇਹਦੀ ਮਾਰ ਹੇਠ ਆ ਜਾਂਦੇ ਨੇ। ਲੋਕ ਦੂਜਿਆਂ ਤੋਂ ਗੱਲਾਂ ਸੁਣ-ਸੁਣ ਕੇ ਵੀ ਨਿਖੇਧ ਦੇ ਅਸਰ ਹੇਠ ਆ ਜਾਂਦੇ ਨੇ, ਕਿਉਂਕਿ ਇਹ ਮਨ ਮੈਦਾਨ ਦੀ ਜੰਗ ਹੀ ਹੈ। ਆਮ ਬੰਦੇ ਨਿਖੇਧ ਦੇ ਸਰੋਤੇ ਕਿਵੇਂ ਬਣਦੇ ਨੇ, ਇਹਦੇ ਬਾਰੇ ਕੁਝ ਨੁਕਤੇ ਇਸ ਪ੍ਰਕਾਰ ਨੇ। ਆਦਰਸ਼ ਵਜੋਂ ਨੈਤਿਕਤਾ ਦਾ ਮੁੱਦਾ ਸਭ ਸਮਾਜਾਂ ਵਿੱਚ ਹੀ ਅਹਿਮ ਰਹਿੰਦਾ, ਚਾਹੇ ਹਕੂਮਤੀ ਢਾਂਚਾ ਕੋਈ ਵੀ ਹੋਵੇ। ਹਕੂਮਤਾਂ ਖਿਲਾਫ ਜੰਗ ਲੜਨ ਵਾਲੇ ਸਭ ਤੋਂ ਜ਼ਿਆਦਾ ਇਸੇ ਨੁਕਤੇ ਅਧੀਨ ਨਿਖੇਧ ਦਾ ਸ਼ਿਕਾਰ ਬਣਦੇ ਨੇ, ਕਿਉਂਕਿ ਉਹ ਇਸੇ ਆਧਾਰ ਉੱਤੇ ਜੰਗ ਲੜਦੇ ਨੇ। ਜਿਹੜੇ ਰਾਜ ਅਤੇ ਸਮਾਜ ਆਪਣੇ ਆਪ ਨੂੰ ਧਰਮਹੀਣ ਰੂਪ ਵਿੱਚ ਚਿਤਵਦੇ ਨੇ, ਉੱਥੇ ਵੀ ਨੈਤਿਕਤਾ ਦੇ ਨਿਯਮ ਅਹਿਮ ਹੁੰਦੇ ਨੇ। ਉਹਨਾਂ ਲਈ ਇਹ ਵਧੇਰੇ ਜ਼ਰੂਰੀ ਹੁੰਦੇ ਨੇ, ਕਿਉਂਕਿ ਉੱਥੇ ਕਾਨੂੰਨ ਨੈਤਿਕਤਾ ਨਾਲ ਹੀ ਸੰਪੂਰਨ ਹੁੰਦਾ। ਜਿਵੇਂ ਧਰਮ ਵੱਲ ਝੁਕਾਅ ਵਾਲੀਆਂ ਥਾਵਾਂ ਉੱਤੇ ਕਾਨੂੰਨ ਧਰਮ ਨਾਲ ਸਮਰੂਪ ਹੁੰਦਾ। ਦੂਜਿਆਂ ਨੂੰ ਅਨੈਤਿਕ ਸਿੱਧ ਕਰਨ ਜਾਂ ਉਹਨਾਂ ਦੇ ਅਨੈਤਿਕ ਹੋਣ ਬਾਰੇ ਸੁਣਨਾ ਸਮਾਜ ਦਾ ਆਮ ਵਰਤਾਰਾ ਹੈ। ਇਹ ਵਰਤਾਰਾ ਹਕੂਮਤੀ ਨਿਖੇਧ ਨਾਲ ਬਹੁਤ ਮੇਲ ਖਾਂਦਾ ਹੈ ਤੇ ਉਹਦੇ ਲਈ ਬਹੁਤ ਕਾਰਗਰ ਹੁੰਦਾ ਹੈ।
ਪਵਿੱਤਰਤਾ ਅਜਿਹਾ ਨੁਕਤਾ ਜਿੱਥੇ ਵੀ ਇਹ ਆ ਜਾਵੇ, ਇਹ ਨਿਖੇਧ ਦਾ ਵਹਿਣ ਤੈਅ ਕਰਨ ਦਾ ਮੁੱਖ ਸਾਧਨ ਬਣਦਾ। ਜਿੱਥੇ ਹਕੂਮਤੀ ਪ੍ਰਬੰਧ ਕਾਰਨ ਕਿਸੇ ਵੀ ਧਰਮ ਨੂੰ ਜਾਂ ਹੋਰ ਕਿਸੇ ਧਰਮ ਨੂੰ ਮੰਨਣ ਦੀ ਮਨਾਹੀ ਹੈ, ਉੱਥੇ ਵੀ ਲੋਕਾਂ ਲਈ ਸੱਭਿਆਚਾਰਕ ਰੂਪ ਵਿੱਚ ਬਹੁਤ ਕੁਝ ਅਜਿਹਾ ਹੁੰਦਾ ਜੋ ਪਵਿੱਤਰ ਵਾਂਗ ਹੀ ਹੁੰਦਾ। ਪਵਿੱਤਰ ਗ੍ਰੰਥਾਂ ਦੇ ਵਾਕ ਜਾਂ ਨਾਂ ਵੀ ਨਿਖੇਧ ਵਹਿਣ ਦਾ ਕਾਰਨ ਜਾਂ ਸਾਧਨ ਬਣ ਜਾਂਦੇ ਨੇ। ਲੋਕ ਪਵਿੱਤਰ ਗ੍ਰੰਥਾਂ ਦੇ ਵਾਕਾਂ ਨੂੰ ਵੀ ਆਪਣੀ ਨਿੱਜੀ ਰਾਏ ਦੀ ਮਾਨਤਾ ਕਾਇਮ ਕਰਨ ਲਈ ਵਰਤ ਲੈਂਦੇ ਨੇ। ਪਵਿੱਤਰਤਾ ਦਾ ਮੁੱਦਾ ਖੰਡਨ ਵਜੋਂ ਆਮ ਲੋਕਾਂ ਦੀ ਪੱਧਰ ਉੱਤੇ ਮੰਡਣ ਨਾਲੋਂ ਵੀ ਵਧੇਰੇ ਫੈਲਦਾ। ਅਮਲ ਵਜੋਂ ਹਰ ਮਨੁੱਖ ਅਮਲ ਵਜੋਂ ਸਥਾਪਤੀ ਜਾਂ ਬਦਲਾਅ ਦਾ ਹਾਮੀ ਹੁੰਦਾ। ਬਦਲਾਅ ਕਿਸੇ ਵੀ ਰੂਪ ਵਿੱਚ ਹੋਵੇ, ਬਹੁਤੇ ਲੋਕ ਆਪ ਮੁਹਾਰੇ ਉਹਦੇ ਹੱਕ ਜਾਂ ਵਿਰੋਧ ਵਿੱਚ ਆ ਜਾਂਦੇ ਨੇ। ਇਸ ਕਰਕੇ ਬਦਲਾਅ ਅਕਸਰ ਨਿਖੇਧ ਦਾ ਸਾਧਨ ਜਾਂ ਮੁੱਦਾ ਬਣਦਾ। ਜੰਗ ਵੀ ਅਸਲ ਵਿੱਚ ਸਮਾਜਿਕ ਅਤੇ ਰਾਜਸੀ ਹਾਲਤ ਵਿੱਚ ਵੱਡਾ ਬਦਲਾਅ ਹੀ ਹੁੰਦਾ। ਮੋਟੇ ਰੂਪ ਵਿੱਚ ਨਿਖੇਧ ਦਾ ਇਹ ਪੈਂਤੜਾ ਵੇਖਣਾ ਹੁੰਦਾ। ਜੇ ਬਦਲਾਅ ਕੋਈ ਹਕੂਮਤ ਲੈ ਕੇ ਆ ਰਹੀ ਹੈ, ਤਾਂ ਉਹ ਵਿਰੋਧੀਆਂ ਦਾ ਪਿਛਾਂਹ ਖਿੱਚੂ ਜਾਂ ਕੱਟੜਵਾਦੀਆਂ ਵਜੋਂ ਸ਼ਿਕਾਰ ਕਰਨ ਦਾ ਸਾਧਨ ਬਣਦਾ। ਜਿਵੇਂ ਖੇਤੀ ਕਾਨੂੰਨਾਂ ਦੇ ਮਾਮਲੇ ਵਿੱਚ ਹਕੂਮਤੀ ਧਿਰ ਅਤੇ ਮੁੱਖ ਧਾਰਾ ਖਬਰਖਾਨੇ ਵੱਲੋਂ ਕਿਸਾਨ ਜਥੇਬੰਦੀਆਂ ਦਾ ਨਿਖੇਧ ਕੀਤਾ ਗਿਆ। ਜੇ ਬਦਲਾਅ ਹਕੂਮਤ ਵਿਰੋਧੀ ਧਿਰ ਲੈ ਕੇ ਆਉਂਦੀ ਹੈ, ਤਾਂ ਉਹ ਵਿਰੋਧੀਆਂ ਦੀ ਆਪਣੀ ਪਰੰਪਰਾ ਨੂੰ ਬਦਲਣ ਵਜੋਂ ਨਿਖੇਧ ਦਾ ਮੁੱਦਾ ਬਣਦਾ। ਬਦਲਾਅ ਦਾ ਮਾਮਲਾ ਕਿਸੇ ਰੂਪ ਵਿੱਚ ਵੀ ਭਖੇ, ਆਮ ਬੰਦੇ ਨੂੰ ਇਹ ਖਿੱਚਦਾ ਹੀ ਹੈ। ਕਿਸੇ ਸਮਾਜ ਅੰਦਰ ਜੰਗਜੂਆਂ ਦਾ ਵਿਰੋਧ ਵੀ ਇਸੇ ਸੁਭਾਅ ਕਾਰਨ ਹੁੰਦਾ। ਦੂਜਾ, ਵਿਰਾਸਤੀ ਜਾਂ ਵਿਚਾਰਧਾਰਕ ਪਿਛੋਕੜ। ਮਨੁੱਖ ਨਿੱਜੀ ਸੁਭਾਅ ਕਰਕੇ ਹੀ ਕਿਸੇ ਦਾ ਦੁਸ਼ਮਣ ਜਾਂ ਵਿਰੋਧੀ ਨਹੀਂ ਹੁੰਦਾ, ਸਗੋਂ ਬਹੁਤੀ ਵਾਰ ਧਿਰ ਧੜੇ ਵਜੋਂ ਆਲੇ ਦੁਆਲੇ ਦੇ ਅਸਰ ਕਾਰਨ ਬੰਦੇ ਦੀ ਵਿਰਾਸਤ ਵਜੋਂ ਜ਼ਿੰਮੇਵਾਰੀ ਤੈਅ ਹੋ ਜਾਂਦੀ ਹੈ। ਅਸਾਮੀ ਜੰਗ ਦੁਸ਼ਮਣੀ ਜਾਂ ਨਫ਼ਰਤੀ ਧਿਰਬੰਦੀ ਵਜੋਂ ਹੀ ਲੜੀ ਜਾਂਦੀ ਹੈ। ਜੰਗ ਵਿੱਚ ਉਤਰੀਆਂ ਧਿਰਾਂ ਵਕਤੀ ਰੂਪ ਵਿੱਚ ਭਾਵੇਂ ਕਿਸੇ ਵੀ ਕਾਰਨ ਆਹਮਣੇ ਸਾਹਮਣੇ ਹੋਣ, ਪਰ ਪਿਛੋਕੜ ਵਿੱਚ ਉਹਨਾਂ ਦੋਵਾਂ ਧਿਰਾਂ ਦਾ ਰਿਸ਼ਤਾ ਕੀ ਹੈ, ਇਹ ਗੱਲ ਬਹੁਤ ਮਾਅਨੇ ਰੱਖਦੀ ਹੈ। ਕਿਸੇ ਹਕੂਮਤੀ ਅਤੇ ਬਗਾਵਤੀ ਧਿਰ ਵਿੱਚ ਸਿਰਫ ਵਕਤੀ ਵਿਚਾਰਧਾਰਕ ਦੁਸ਼ਮਣੀ ਹੈ ਜਾਂ ਨਫ਼ਰਤੀ ਹੱਦ ਤੱਕ ਸਦੀਵੀ ਦੁਸ਼ਮਣੀ ਹੈ, ਇਹ ਦੋਵੇਂ ਗੱਲਾਂ ਵਿੱਚ ਵੱਡਾ ਫਰਕ ਹੁੰਦਾ ਹੈ। ਇਹ ਫਰਕ ਨਿੱਜੀ ਅਤੇ ਸਮੂਹਕ ਨਿਖੇਧ ਦਾ ਰੂਪ ਤੈਅ ਕਰਦਾ ਹੈ। ਦੁਨੀਆ ਵਿੱਚ ਬਹੁਤੇ ਮਾਰਕਸੀ ਇਨਕਲਾਬੀ ਰਾਜ ਕਰਨ ਵਾਲੀਆਂ ਧਿਰਾਂ ਵਿੱਚੋਂ ਸੀ, ਜਿਸ ਕਰਕੇ ਉਹਨਾਂ ਨਾਲ ਵਿਚਾਰਧਾਰਕ ਵਿਰੋਧ ਵੀ ਵਕਤੀ ਅਤੇ ਵਿਅਕਤੀਗਤ ਕਿਸਮ ਵਾਲੇ ਬਣਦੇ ਸੀ। ਇਹਦੇ ਉਲਟ ਇਸਲਾਮੀ ਲੋਕਤੰਤਰੀ ਮੁਲਕਾਂ ਵਿੱਚ ਇਸਲਾਮ ਦੇ ਨਾਂ ਹੇਠ ਲੜਨ ਵਾਲੇ ਲੋਕਾਂ ਵਿੱਚ ਰਾਜਸੀ ਵਿਚਾਰਧਾਰਾ ਵਾਲੇ ਵਿਰੋਧ ਵਕਤੀ ਵੀ ਸੀ, ਪਰ ਧਾਰਮਿਕ ਵਖਰੇਵੇਂ ਵਾਲੇ ਬੰਦੇ ਤਸ਼ੱਦਦ ਅਤੇ ਨਿਖੇਧ ਦਾ ਸ਼ਿਕਾਰ ਜ਼ਿਆਦਾ ਹੋਏ। ਮਿਸਾਲ ਵਜੋਂ ਈਰਾਨ ਵਿੱਚ ਮਾਰਕਸੀ ਬਗਾਵਤ ਜਾਂ ਪਾਕਿਸਤਾਨੀ ਪੰਜਾਬ ਦੇ ਮੁਸਲਮਾਨ ਕਾਮਰੇਡ ਨਾਲ ਹਕੂਮਤ ਦਾ ਵਿਹਾਰ ਵਿਚਾਰਧਾਰਾ ਦੀ ਥਾਂ ਉਹਨਾਂ ਦੇ ਪਿਛੋਕੜ ਤੋਂ ਵਧੇਰੇ ਤੈਅ ਸੀ। ਬੰਗਾਲ ਵਿੱਚ ਵਿਚਾਰਧਾਰਕ ਪੱਖ ਤੋਂ ਇੱਕੋ ਜਿਹੇ ਮਾਰਕਸੀ ਲੜਾਕੂਆਂ ਨਾਲ ਵੀ ਹਕੂਮਤ ਨੇ ਬਿਲਕੁਲ ਵੱਖਰਾ ਵੱਖਰਾ ਵਰਤਾਓ ਉਹਨਾਂ ਦੇ ਪਿਛੋਕੜ ਭਾਵ ਜਾਤ ਦੇ ਹਿਸਾਬ ਨਾਲ ਕੀਤਾ ਸੀ। ਇੰਗਲੈਂਡ ਦਾ ਮਸ਼ਹੂਰ ਜਾਸੂਸ ਕਿਮ ਫਿਲਿਪੀ, ਜੋ ਰੂਸ ਚਲਿਆ ਗਿਆ ਸੀ, ਉਹ ਆਪਣੇ ਬਾਰੇ ਕਹਿੰਦਾ ਕਿ ਉਹਦੇ ਤੱਕ ਸ਼ੱਕ ਨਾ ਕਰਨਾ ਅਤੇ ਫਿਰ ਪਤਾ ਲੱਗਣ ਉੱਤੇ ਰੌਲਾ ਨਾ ਪੈਣ ਦਾ ਕਾਰਨ ਉਹਦਾ ਪਿਛੋਕੜ ਸੀ, ਕਿਉਂਕਿ ਉਹ ਇੰਗਲੈਂਡ ਦੀ ਰੁਤਬੇਧਾਰੀ ਜਮਾਤ ਵਿੱਚੋਂ ਸੀ।
ਭਾਰਤ ਵਿੱਚ ਪ੍ਰਗਿਆ ਸਾਧਵੀ ਅਤੇ ਅਭਿਨਵ ਠਾਕੁਰ ਨੂੰ ਅੱਤਵਾਦੀ ਮੰਨਣ ਦੇ ਬਾਵਜੂਦ ਉਹਨਾਂ ਨਾਲ ਕਸ਼ਮੀਰੀ, ਸਿੱਖ ਜਾਂ ਹੋਰ ਲੜਾਕੂਆਂ ਨਾਲੋਂ ਬਹੁਤ ਵੱਖਰਾ ਵਿਹਾਰ ਹੋਣ ਦੀਆਂ ਖਬਰਾਂ ਉਹਨਾਂ ਦੇ ਪਿਛੋਕੜ ਦੇ ਮਹੱਤਵ ਦੀ ਗਵਾਹੀ ਭਰਦੀਆਂ ਨੇ ਕਿ ਰੁਤਬੇਦਾਰਾਂ ਦਾ ਨਿਖੇਧ ਨਹੀਂ ਹੁੰਦਾ, ਚਾਹੇ ਉਹ ਸਭ ਤੋਂ ਬਦਨਾਮ ਖਾਤੇ ਵਿੱਚ ਵੀ ਸ਼ਾਮਲ ਹੋਣ। ਜੇ ਨਿਸ਼ਾਨਾ ਬਣੀ ਹਸਤੀ ਰੁਤਬੇਧਾਰੀ ਹੈ ਤਾਂ ਉਹ ਨਿਖੇਧ ਦਾ ਸ਼ਿਕਾਰ ਨਹੀਂ ਬਣਦੀ। ਅਸਲ ਵਿੱਚ ਨਿਖੇਧ ਓਨਾ ਚਿਰ ਸ਼ੁਰੂ ਨਹੀਂ ਹੁੰਦਾ ਜਿੰਨਾ ਚਿਰ ਕੋਈ ਰੁਤਬੇਦਾਰ ਹਸਤੀ ਆਪਣੇ ਧਿਰ ਜਾਂ ਪਛਾਣ ਦਾ ਨਿਖੇਧ ਸ਼ੁਰੂ ਨਹੀਂ ਕਰਦੀ। ਜਦੋਂ ਭਾਰਤੀ ਖਬਰਖਾਨੇ ਵਿੱਚ ਹਿੰਦੂ ਅੱਤਵਾਦੀ ਸ਼ਬਦ ਵਰਤਿਆ ਗਿਆ ਤਾਂ ਇਹਦੇ ਖਿਲਾਫ ਬਹੁਤ ਜ਼ੋਰ ਨਾਲ ਆਵਾਜ਼ ਉੱਠੀ ਕਿ ਇਹ ਕੁਝ ਲੋਕਾਂ ਨੂੰ ਆਧਾਰ ਬਣਾ ਕੇ ਪੂਰੀ ਪਛਾਣ ਨੂੰ ਮੈਲੇ ਕਰਨ ਵਾਲਾ ਅਤੇ ਧਰਮ ਦੀ ਬੇਅਦਬੀ ਕਰਨ ਵਾਲਾ ਅਮਲ ਹੈ। ਪੂਰੀ ਦੁਨੀਆ ਵਿੱਚ ਇਸਲਾਮੀ ਅੱਤਵਾਦ ਜਾਂ ਮੁਸਲਮ ਅੱਤਵਾਦ ਸ਼ਬਦ ਆਮ ਪ੍ਰਚਲਿਤ ਨੇ। ਖਾਸ ਕਰਕੇ ਭਾਰਤ ਵਿੱਚ ਸਿੱਖ ਅੱਤਵਾਦ ਕਿਹਾ ਗਿਆ। ਇਸੇ ਤਰ੍ਹਾਂ ਦਾ ਸਵਾਲ ਇੱਕ ਵਾਰ ਭਾਰਤੀ ਪਾਰਲੀਮੈਂਟ ਵਿੱਚ ਉੱਠਿਆ ਸੀ। ਕਸ਼ਮੀਰੀ ਖਾੜਕੂ, ਨਾਗਾ ਖਾੜਕੂ, ਤਾਮਿਲ ਅਤੇ ਅਸਾਮੀ ਖਾੜਕੂ ਨੂੰ ਉਹਨਾਂ ਦੀ ਅਖਲਾਕੀ ਪਛਾਣ ਨਾਲ ਜਾਣਿਆ ਜਾਂਦਾ ਹੈ, ਪਰ ਪੰਜਾਬ ਵਿੱਚ ਸਿੱਖ ਖਾੜਕੂ ਕਿਹਾ ਜਾਂਦਾ ਹੈ ਤਾਂ ਇਹਦਾ ਉੱਤਰ ਸੀ ਕਿ ਉਹ ਆਪਣੀ ਜਿਸ ਪਛਾਣ ਲਈ ਲੜਦੇ ਨੇ ਉਹੀ ਨਾਂ ਦਿੱਤਾ ਗਿਆ, ਜਦ ਕਿ ਉਹ ਖਾਲਿਸਤਾਨ ਲਈ ਲੜ ਰਹੇ ਸੀ। ਇੱਕੋ ਕਾਨੂੰਨੀ ਢਾਂਚੇ ਵਿੱਚ ਇੱਕੋ ਸ਼ਬਦ ਦੀ ਵਰਤੋਂ ਬਾਰੇ ਵੱਖ-ਵੱਖ ਤਰ੍ਹਾਂ ਦਾ ਵਿਰੋਧ ਅਤੇ ਵਿਹਾਰ ਸਦੀਵੀ ਧੜਬੰਦੀ ਦਾ ਸਬੂਤ ਹੈ। ਸਿੱਖਾਂ ਨੂੰ ਅੱਤਵਾਦ ਕਹਿਣ ਦਾ ਓਨਾ ਵਿਰੋਧ ਨਹੀਂ ਹੋਇਆ ਜਿੰਨਾ ਹਿੰਦੂਆਂ ਨੂੰ ਅੱਤਵਾਦੀ ਕਹਿਣ ਦਾ ਹੋਇਆ। ਗੋਰੇ, ਕਾਲੇ, ਪੀਲੇ ਅਤੇ ਭੂਰੇ ਲੋਕ ਨਸਲ ਵਜੋਂ ਇੱਕ ਦੂਜੇ ਦੇ ਨਿਖੇਧ ਦਾ ਹਿੱਸਾ ਬਣਦੇ ਰਹਿੰਦੇ ਨੇ। ਇੱਕੋ ਰੰਗ ਵਿਚਲਾ ਨਸਲੀ ਨਿਖੇਧ ਹੋਰ ਵੀ ਬੁਰਾ ਹੈ। ਜਿਵੇਂ ਯਹੂਦੀਆਂ ਅਤੇ ਨਾਜ਼ੀਆਂ ਵਿੱਚ ਇੱਕੋ ਰੰਗ ਹੋਣ ਦੇ ਬਾਵਜੂਦ ਪਛਾਣਗਤ ਨਿਖੇਧ ਚੱਲਦੇ ਆ ਰਹੇ ਨੇ। ਧਾਰਮਿਕ ਅਤੇ ਇਲਾਕਾਈ ਆਧਾਰ ਉੱਤੇ ਨਿਖੇਧ ਦੁਨੀਆ ਵਿੱਚ ਜੰਗੀ ਅਤੇ ਸਮਾਜਿਕ ਹਿੰਸਾ ਦੇ ਪੁਰਾਣੇ ਕਾਰਨ ਨੇ। ਅਜੋਕਾ ਆਸਤਕ ਨਿਖੇਧ ਵੀ ਪੁਰਾਣੇ ਸਮੇਂ ਦੇ ਨਾਸਤਕ ਨਿਖੇਧ ਵਰਗਾ ਹੀ ਹੈ। ਵਿਚਾਰਧਾਰਾਵਾਂ ਨੇ ਦੁਨੀਆ ਭਰ ਦੇ ਅੱਡ-ਅੱਡ ਸਮਾਜਾਂ ਦੇ ਪਰੰਪਰਾਗਤ ਜੀਵਨ ਵਿੱਚ ਬਦਲਾਅ ਦੋ ਮੁੱਖ ਰੂਪਾਂ ਵਿੱਚ ਲਿਆਂਦੇ ਨੇ, ਇੱਕ ਰਾਜਸੀ ਅਤੇ ਦੂਜਾ ਵਪਾਰਕ ਪੱਖ। ਰਾਜਸੀ ਧਿਰਾਂ ਅਤੇ ਵਪਾਰਕ ਧਿਰਾਂ ਨੇ ਆਪਣੇ ਆਪਣੇ ਹਿਸਾਬ ਨਾਲ ਇੱਕ ਪਾਸੇ ਇੱਕਸਾਰ ਕੌਮੀਕਰਨ ਦੀ ਰਾਜਸੀ ਹੋੜ ਦੌੜ ਲਾਈ ਅਤੇ ਦੂਜੇ ਪਾਸੇ ਇੱਕਸਾਰ ਭੋਗੀ ਪੈਦਾ ਕਰਨ ਦਾ, ਮੁਨਾਫਾ ਵਧਾਉਣ ਅਤੇ ਦੁਨੀਆ ਮੁੱਠੀ ਵਿੱਚ ਕਰਨ ਦੀ ਧੁਨ ਸੀ। ਜਿਸ ਨੇ ਵੀ ਅੱਗੋਂ ਸਾਹਮਣਾ ਕੀਤਾ, ਸਾਂਝੇ ਰੂਪ ਵਿੱਚ ਦੋਵਾਂ ਧਿਰਾਂ ਨੇ ਵਿਗਿਆਨਵਾਦ ਦੀ ਤਲਵਾਰ ਨਾਲ ਸਭ ਦਾ ਨਿਖੇਧ ਕੀਤਾ। ਪਿਛਲੀ ਸਦੀ ਦੇ ਸ਼ੁਰੂ ਵਿੱਚ ਵਿਗਿਆਨਵਾਦੀ ਦਰਸ਼ਨ ਦੇ ਦਾਅਵੇਦਾਰ ਨਿਖੇਧ ਦੇ ਤੀਜੇ ਵਾਰਸ ਪੈਦਾ ਹੋ ਗਏ। ਉਹਨਾਂ ਨੇ ਇੱਕ ਪਾਸੇ ਪਹਿਲੇ ਦੋਵਾਂ ਵਿਚਾਰਾਂ ਦਾ ਨਿਖੇਧ ਵੀ ਕੀਤਾ ਅਤੇ ਨਾਲ ਧਰਮ ਆਧਾਰਿਤ ਮਾਨਤਾਵਾਂ ਦਾ ਵੀ। ਮੌਜੂਦਾ ਸਮੇਂ ਵਿੱਚ ਦੁਨੀਆ ਦੇ ਨਿਖੇਧ ਪਿੜ ਵਿੱਚ ਵੱਡਾ ਅਤੇ ਪ੍ਰਤੱਖ ਹਿੱਸਾ ਵਿਗਿਆਨਕ ਸਮਾਜਵਾਦ ਦੇ ਦਾਅਵੇਦਾਰਾਂ ਦਾ ਹੈ। ਵਿਚਾਰਧਾਰਕ ਨਿਖੇਧ ਅਜੋਕੀ ਦੁਨੀਆ ਵਿੱਚ ਬਹੁਤ ਮਾਰੂ ਕਿਸਮ ਦਾ ਹੈ, ਕਿਉਂਕਿ ਧਰਮ ਅਤੇ ਸੱਭਿਆਚਾਰਕ ਪਛਾਣਾਂ ਨੂੰ ਵਿਚਾਰਧਾਰਕ ਕਿਸਮ ਦੀ ਪਾਣ ਚੜ੍ਹ ਗਈ ਹੈ। ਧਰਮ ਦੇ ਨਾਂ ਤੇ ਜੰਗ ਲੜਨ ਵਿੱਚ ਮਰਿਆਦਾ ਦੀ ਢਿੱਲ ਪ੍ਰਵਾਨ ਕਰਨੀ ਰਾਜਸੀ ਵਿਚਾਰਧਾਰਕ ਅਮਲ ਹੈ, ਧਾਰਮਿਕ ਨਹੀਂ ਹੈ। ਲਗਭਗ ਸਭ ਭਾਂਤ ਦੀਆਂ ਜੰਗਾਂ ਵਿੱਚ ਵਿਚਾਰਧਾਰਕ ਨਿਖੇਧ ਦਾ ਹਮਲਾ ਹੋਣ ਲੱਗਾ। ਸਮਾਜਿਕ ਜੀਵਨ ਵਿੱਚ ਸਭ ਫਰਕਾਂ ਭਾਵ ਅੱਡ-ਅੱਡ ਰਾਜਸੀ ਧਿਰਾਂ ਵਿੱਚ ਦੁਫੇੜ ਭਾਵੇਂ ਬੰਦਿਆਂ ਦੇ ਸੁਭਾਅ ਕਰਕੇ ਹੋਵੇ, ਪਰ ਇਹਨੂੰ ਵਿਚਾਰਧਾਰਕ ਮਤਭੇਦ ਨਾਂ ਹੀ ਦਿੱਤਾ ਜਾਂਦਾ।
ਤੀਜਾ, ਬਾਹਰੀ ਹਾਲਾਤ। ਨਿਖੇਧ ਸ਼ਬਦ ਜੰਗ ਦੇ ਬਾਕੀ ਰੂਪਾਂ ਨਾਲੋਂ ਇਸ ਕਰਕੇ ਵੱਖਰਾ ਹੈ ਕਿਉਂਕਿ ਇਸ ਵਿੱਚ ਸਰੋਤੇ ਨਿਸ਼ਾਨਾ ਬਣੀ ਹਸਤੀ ਜਾਂ ਧਿਰ ਨਾਲੋਂ ਵੀ ਅਹਿਮ ਹੁੰਦੇ ਨੇ। ਕਿਸੇ ਨਿਖੇਧ ਵਰਤਾਰੇ ਦੇ ਦਰਸ਼ਕ ਜਾਂ ਪਾਠਕ ਸਰੋਤੇ ਕਿਸੇ ਪਿੰਡ ਜਾਂ ਸ਼ਹਿਰ ਦੇ ਇੱਕ ਅਗਵਾੜ ਤੋਂ ਲੈ ਕੇ ਸਾਰੀ ਦੁਨੀਆ ਤੱਕ ਹੋ ਸਕਦੇ ਨੇ। ਸਰੋਤਿਆਂ ਦਾ ਘੇਰਾ ਕਿੰਨਾ ਵੱਡਾ, ਇਹ ਗੱਲ ਨਿਖੇਧ ਦੇ ਵਰਤਾਰੇ ਦਾ ਮੁੱਲ ਤੈਅ ਕਰਦੀ ਹੈ। ਇਹ ਘੇਰਾ ਤੈਅ ਕਰਨ ਵਿੱਚ ਚਾਰ ਤੱਤ ਅਹਿਮ ਨੇ। ਹਾਲਾਤ ਅਤੇ ਮੌਕਾ। ਜੰਗਜੂ ਕਿਰਦਾਰ, ਵਿਚਾਰ ਅਤੇ ਪਛਾਣ ਦੀ ਅੰਦਰੋਂ ਜਾਂ ਬਾਹਰੋਂ ਬਦਨਾਮੀ ਹੋਣ ਦਾ ਸਮਾਂ ਅਤੇ ਮੁੱਦਾ ਵਧੇਰੇ ਗੌਲਣਯੋਗ ਹੁੰਦਾ। ਕਿਸੇ ਸਮਾਜ ਵਿੱਚ ਕੁਦਰਤੀ ਜਾਂ ਮਨੁੱਖੀ ਕਾਰਨਾਂ ਕਰਕੇ ਵੱਡਾ ਘਾਟਾ ਜਾਂ ਬਦਲਾਅ ਹੋ ਜਾਵੇ, ਜਿਵੇਂ ਕਾਲ, ਬਿਮਾਰੀ ਜਾਂ ਹੋਰ ਕੁਦਰਤੀ ਆਫਤ, ਹੜ੍ਹ, ਭੂਚਾਲ ਆਦਿ, ਤਾਂ ਕਿਸੇ ਵੱਡੇ ਝਟਕੇ ਵਿੱਚ ਆਏ ਲੋਕ ਬੇਬਸੀ ਕਾਰਨ ਵੀ ਸਵੈ ਨਿਖੇਧ ਵਾਲੀ ਮਨੋਦਸ਼ਾ ਦੇ ਧਾਰਨੀ ਹੋ ਜਾਂਦੇ ਨੇ। ਅਜਿਹੀ ਹਾਲਤ ਵਿੱਚ ਜੋ ਧਿਰ ਰਾਜਸੀ, ਮਾਲੀ ਅਤੇ ਸਮਾਜਿਕ ਰੂਪ ਵਿੱਚ ਸਥਾਪਿਤ ਹੁੰਦੀ ਹੈ, ਉਹਦਾ ਕਿਸੇ ਨਿਸ਼ਾਨਾ ਬਣੀ ਧਿਰ ਉੱਤੇ ਨਿਖੇਧ ਹਮਲਾ ਬਹੁਤ ਹੀ ਜ਼ੋਰਾਵਰ ਹੁੰਦਾ ਹੈ। ਕੋਈ ਨਿਖੇਧ ਵਰਤਾਰਾ ਕਦੋਂ ਉੱਠ ਰਿਹਾ, ਇਹ ਗੱਲ ਵੀ ਅਸਰ ਪਾਉਂਦੀ ਹੈ। ਜਿਵੇਂ ਸੰਸਾਰ ਵਿੱਚ ਕਰੋਨਾ ਪਾਬੰਦੀ ਨਾਲ 5G ਦਾ ਮਾਮਲਾ ਸਾਰੀ ਦੁਨੀਆ ਵਿੱਚ ਚਰਚਿਤ ਹੋ ਗਿਆ। ਵਿਕਸਿਤ ਕਹੇ ਜਾਂਦੇ ਕੁਝ ਮੁਲਕਾਂ ਵਿੱਚ ਵੀ ਲੋਕਾਂ ਵੱਲੋਂ 5G ਵਾਲੇ ਖੰਭੇ ਤੋੜਨ ਦੀਆਂ ਖਬਰਾਂ ਆਈਆਂ। ਨਿਖੇਧ ਭਾਵੇਂ ਸਦੀਵੀ ਜੰਗ ਹੈ, ਪਰ ਇਹਦਾ ਸਮੁੱਚੇ ਜੀਵਨ ਅਮਲ ਨੂੰ ਹਥਿਆਰਾਂ ਦੀ ਜੰਗ ਵਾਂਗ ਲਪੇਟ ਲੈਣਾ, ਫੈਲਾਅ ਅਤੇ ਚੜ੍ਹਾਅ ਖਾਸ ਮੌਕਿਆਂ ਉੱਤੇ ਹੀ ਹੁੰਦਾ। ਨਿਸ਼ਾਨਾ ਅਤੇ ਮੁੱਦਾ। ਨਿਖੇਧ ਦਾ ਨਿਸ਼ਾਨਾ ਬਣਨ ਵਾਲੀ ਧਿਰ ਜਾਂ ਹਸਤੀ ਦੇ ਅਸਰ ਦਾ ਘੇਰਾ ਕਿੰਨਾ ਵੱਡਾ, ਇਹ ਨੁਕਤਾ ਨਿਖੇਧ ਦਾ ਘੇਰਾ ਵੀ ਤੈਅ ਕਰ ਦਿੰਦਾ। ਕਿਸੇ ਨਿਸ਼ਾਨਾ ਬਣੀ ਧਿਰ ਦਾ ਨਾਂ ਜਿੰਨਾ ਵੱਡਾ, ਉਹਦੇ ਨਿਖੇਧ ਦਾ ਘੇਰਾ ਉਸ ਤੋਂ ਵੱਡਾ ਹੀ ਹੋਏਗਾ, ਕਿਉਂਕਿ ਕਿਸੇ ਬੰਦੇ ਦੇ ਨਾਂ ਦਾ ਅਸਰ ਸਿਰਫ ਉਹਦੇ ਜਾਣਕਾਰਾਂ ਜਾਂ ਚਾਹਵਾਨਾਂ ਵਿੱਚ ਹੀ ਨਹੀਂ ਹੁੰਦਾ, ਸਗੋਂ ਉਹਦੇ ਵਿਰੋਧੀਆਂ ਵਿੱਚ ਵੀ ਹੁੰਦਾ। ਇਸ ਤੋਂ ਵੀ ਅਗਾਂਹ ਕਿਸੇ ਨਾਂ ਦੇ ਚੰਗੇ ਮਾੜੇ ਹੋਣ ਦਾ ਹਵਾਲਾ ਹੋਰ ਧਿਰਾਂ ਜਾਂ ਧੜਿਆਂ ਲਈ ਵੀ ਕੰਮ ਆ ਜਾਂਦਾ ਹੈ। ਇਸ ਕਰਕੇ ਨਿਸ਼ਾਨਾ ਬਣਨ ਵਾਲੀ ਹਸਤੀ ਜਾਂ ਧਿਰ ਦਾ ਨਾਂ ਵੀ ਨਿਖੇਧ ਦੇ ਸਰੋਤਿਆਂ ਦਾ ਘੇਰਾ ਤੈਅ ਕਰਦੀ ਹੈ। ਮਿਸਾਲ ਵਜੋਂ ਅਮਰੀਕੀ ਰਾਸ਼ਟਰਪਤੀ ਬਾਰੇ ਕੋਈ ਅਫਵਾਹ ਵੀ ਸਾਰੀ ਦੁਨੀਆ ਵਿੱਚ ਸਹਿਜੇ ਹੀ ਫੈਲ ਜਾਂਦੀ ਹੈ। ਕਿਸੇ ਹਸਤੀ ਜਾਂ ਧਿਰ ਨੂੰ ਕਿਸ ਮੁੱਦੇ ਅਧੀਨ ਨਿਖੇਧ ਵਿੱਚ ਲਿਆਂਦਾ ਜਾ ਰਿਹਾ ਹੈ, ਇਹ ਵੀ ਸਰੋਤਿਆਂ ਦਾ ਘੇਰਾ ਤੈਅ ਕਰਨ ਦਾ ਆਧਾਰ ਬਣਦਾ ਹੈ। ਸਦੀਵੀ ਮੁੱਦਿਆਂ ਦੇ ਪੱਖ ਤੋਂ ਨਿਖੇਧ ਦੁਨੀਆ ਵਿੱਚ ਚੱਲਦੇ ਰਹਿੰਦੇ ਨੇ। ਡਰ ਨਾਲ ਜੁੜੇ ਮਾਮਲੇ ਇੱਕਦਮ ਨਿਖੇਧ ਵਜੋਂ ਸਾਰੀ ਦੁਨੀਆ ਨੂੰ ਆਪਣੀ ਜਕੜ ਵਿੱਚ ਲੈ ਸਕਦੇ ਨੇ। ਮਿਸਾਲ ਵਜੋਂ ਕਿਸੇ ਹਕੂਮਤ ਵੱਲੋਂ ਅੱਤਵਾਦ ਬਾਰੇ ਨਵਾਂ ਸ਼ੋਸ਼ਾ ਸਾਰੀ ਦੁਨੀਆ ਵਿੱਚ ਫੈਲ ਸਕਦਾ ਹੈ। ਕਰੋਨਾ ਵਰਗੀ ਕਿਸੇ ਬਿਮਾਰੀ ਦਾ ਝੂਠ ਵੀ ਇੱਕਦਮ ਸਾਰੀ ਦੁਨੀਆ ਵਿੱਚ ਫੈਲ ਸਕਦਾ ਹੈ। ਮਿਸਾਲ ਵਜੋਂ ਸੰਨ 1999 ਵਿੱਚ ਕੰਪਿਊਟਰ ਦੇ ਨਾ ਚੱਲਣ ਦੀ ਅਫਵਾਹ ਜਾਂ ਮਨੁੱਖਤਾ ਧਰਤੀ ਉੱਤੋਂ 2012 ਵਿੱਚ ਖਤਮ ਹੋ ਸਕਦੀ ਹੈ, ਦੋ ਅੱਡ-ਅੱਡ ਮੁੱਦਿਆਂ ਦੇ ਸਰੋਤੇ ਸਾਰੀ ਦੁਨੀਆ ਦੇ ਲੋਕ ਹੀ ਸੀ।
ਸਭ ਗਿਆਨ ਰੂਪ ਨੈਤਿਕ ਬਿਰਤਾਂਤਾਂ ਦੀ ਸਿਰਜਣਾ ਕਰਦੇ ਨੇ, ਪਰ ਨਿਖੇਧ ਅਨੈਤਿਕਤਾ ਦੀ ਬਿਰਤਾਂਤ ਸਿਰਜਣਾ ਹੈ। ਝੂਠ ਜਾਂ ਅਫਵਾਹ ਕਿੰਨੇ ਜਚਵੇਂ ਰੂਪ ਵਿੱਚ ਪੇਸ਼ ਹੁੰਦੀ ਹੈ, ਇਹ ਗੱਲ ਸਰੋਤਿਆਂ ਦੇ ਘੇਰੇ ਅਤੇ ਨਿਖੇਧ ਦੀ ਮਾਰ ਨੂੰ ਬਹੁਤ ਵਧਾਉਂਦੀ ਹੈ। ਜਿਨਸੀ ਰਸਿਕਤਾ ਅਤੇ ਸਨਸਨੀ ਵਾਲੀਆਂ ਘਟਨਾਵਾਂ ਅਤੇ ਮਿੱਥਾਂ ਅਕਸਰ ਵਧੇਰੇ ਵੱਡਾ ਘੇਰਾ ਵਲਦੀਆਂ ਨੇ। ਜਿਸ ਨਿਖੇਧ ਵਿੱਚ ਹਿੰਸਾ ਜਾਂ ਡਰ ਦਾ ਅੰਸ਼ ਹੁੰਦਾ, ਉਹ ਹੋਰ ਵੱਧ ਲੋਕਾਂ ਤੱਕ ਫੈਲਦੀ ਹੈ। ਕਿਸੇ ਨਾਮਵਰ ਬੰਦੇ ਦੇ ਨਿੱਜੀ ਜੀਵਨ ਬਾਰੇ ਅਫਵਾਹਾਂ ਬਹੁਤ ਦੂਰ ਤੱਕ ਫੈਲਦੀਆਂ ਨੇ। ਮੂਲ ਮਾਨਤਾਵਾਂ ਦੇ ਨਿਖੇਧ ਵਾਲੇ ਬਿਰਤਾਂਤ ਵੀ ਵਧੇਰੇ ਸਰੋਤਿਆਂ ਤੱਕ ਫੈਲਦੇ ਨੇ। ਸੱਚੀ ਖੋਜ ਦਾ ਬਿਰਤਾਂਤ ਵੀ ਨਿਖੇਧ ਦਾ ਅਹਿਮ ਰੂਪ ਹੈ। ਕਿਸੇ ਵੀ ਮਾਨਤਾ ਨੂੰ ਮੂਲੋਂ ਉਲਟਾ ਕੇ ਹਰ ਗੱਲ ਨੂੰ ਝੂਠੀ ਸਿੱਧ ਕਰਕੇ ਅਸਲੋਂ ਨਵੀਂ ਸੱਚਾਈ ਲੱਭਣ ਦਾ ਦਾਅਵਾ ਵੱਖ-ਵੱਖ ਥਾਵਾਂ ਉੱਤੇ ਹੁੰਦਾ ਹੀ ਰਹਿੰਦਾ ਹੈ। ਅਸਾਮੀ ਜੰਗ ਦੀ ਮੂਲ ਸਮਝ ਵਜੋਂ ਇੰਨਾ ਕੁ ਹਰ ਬੰਦੇ ਨੂੰ ਪਤਾ ਹੁੰਦਾ ਕਿ ਹਕੂਮਤਾਂ ਸੱਚਾਈ ਨੂੰ ਦਬਾਉਂਦੀਆਂ ਨੇ। ਜਦੋਂ ਕੋਈ ਸਦੀਆਂ ਤੋਂ ਦੱਬੀ ਆ ਰਹੀ ਗੱਲ ਬਾਹਰ ਕੱਢਣ ਦਾ ਬਿਰਤਾਂਤ ਸਿਰਜਦਾ, ਤਾਂ ਇਹ ਗੱਲ ਲੋਕਾਂ ਨੂੰ ਇੱਕਦਮ ਹੁਲਾਰਾ ਦਿੰਦੀ ਹੈ। ਹੈਰਾਨ ਪਰੇਸ਼ਾਨ ਕਰਨ ਦਾ ਪੈਂਤੜਾ ਲੋਕਾਂ ਨੂੰ ਨਿਖੇਧ ਵਿੱਚ ਧੂਹ ਲੈਣ ਦੀ ਲਾਜ਼ਮੀ ਸ਼ਰਤ ਹੈ। ਨਿਸ਼ਾਨੇ ਦੇ ਮੌਕੇ ਮੁੱਦੇ ਦਾ ਬਿਰਤਾਂਤ ਲੋਕਾਂ ਨੂੰ ਸਰੋਤੇ ਬਣਨ ਲਈ ਤਿਆਰ ਕਰਦਾ, ਪਰ ਕੁਝ ਹੋਰ ਨੁਕਤੇ ਵੀ ਹੁੰਦੇ ਨੇ ਜਿਸ ਨਾਲ ਲੋਕ ਹੱਕ ਵਿਰੋਧ ਵਜੋਂ ਇਹਦੇ ਵਿੱਚ ਕੁੱਦ ਪੈਂਦੇ ਨੇ। ਇਹਨਾਂ ਕਾਰਨਾਂ ਕਰਕੇ ਮਨੁੱਖੀ ਸੁਭਾਅ ਨਿਖੇਧ ਦਾ ਆਧਾਰ ਬਣਦਾ। ਚੌਥਾ, ਸੂਚਨਾ ਅਤੇ ਸਾਧਨ। ਜੰਗ ਦੇ ਨੁਕਤੇ ਤੋਂ ਸੂਚਨਾ ਸਭ ਰੂਪਾਂ ਵਿੱਚ ਹੀ ਅਹਿਮ ਹੈ। ਸ਼ਬਦ ਜੰਗ ਦਾ ਮੁੱਢ ਬੰਨ੍ਹਣ ਅਤੇ ਵਹਿਣ ਤੈਅ ਕਰਨ ਵਿੱਚ ਸੂਚਨਾ ਹੋਰ ਵੀ ਅਹਿਮ ਹੁੰਦੀ ਹੈ। ਸੂਚਨਾ ਦੀ ਮਾਰ ਜੰਗ ਸ਼ੁਰੂ ਕਰਨ ਵਾਲੇ ਪਹਿਲੇ ਹਥਿਆਰ ਵਰਗੀ ਹੁੰਦੀ ਹੈ। ਕੋਈ ਜੰਗ ਤੀਰ ਵੱਜਣ ਨਾਲ ਸ਼ੁਰੂ ਹੁੰਦੀ ਹੈ ਕਿ ਗੋਲਾ ਵੱਜਣ ਨਾਲ, ਪਹਿਲੇ ਹਥਿਆਰ ਦੇ ਪਹਿਲੇ ਵਾਰ ਦਾ ਅਸਰ ਦੋਵਾਂ ਧਿਰਾਂ ਦੇ ਮਨੋਜਗਤ ਉੱਤੇ ਜੰਗ ਦਾ ਨਕਸ਼ਾ ਉਲੀਕ ਦਿੰਦਾ ਹੈ। ਕਿਸੇ ਘਟਨਾ ਦੀ ਸੂਚਨਾ ਕਿਸੇ ਰੂਪ ਵਿੱਚ ਅਤੇ ਕਿਹੜੇ ਲਫ਼ਜ਼ਾਂ ਨਾਲ ਲੋਕਾਂ ਵਿੱਚ ਪਹਿਲੀ ਵਾਰ ਪਹੁੰਚਦੀ ਹੈ, ਇਹ ਆਪਣੇ ਆਪ ਹੀ ਬਿਰਤਾਂਤ ਦਾ ਪੱਕਾ ਚਿਹਰਾ ਬਣ ਜਾਂਦੀ ਹੈ। ਬੁਰੀ ਤੋਂ ਬੁਰੀ ਖਬਰ ਵੀ ਬਚਾਵੇ ਲਫ਼ਜ਼ਾਂ ਵਿੱਚ ਕਹਿਣ ਨਾਲ ਸਹਿਣਯੋਗ ਹੋ ਜਾਂਦੀ ਹੈ। ਜਿਹੜੇ ਲੋਕ ਬਿਮਾਰਾਂ ਦਾ ਇਲਾਜ ਕਰਦੇ ਨੇ, ਉਹਨਾਂ ਨੂੰ ਬਕਾਇਦਾ ਸਿਖਲਾਈ ਹੁੰਦੀ ਹੈ ਕਿ ਕਿਸੇ ਮੌਤ ਦੀ ਖਬਰ ਕਿਸੇ ਨੂੰ ਕਿਵੇਂ ਦੇਣੀ ਹੈ, ਅਤੇ ਇਹਦੇ ਐਨ ਉਲਟ ਕਿਸੇ ਛੋਟੀ ਜਿਹੀ ਘਟਨਾ ਨੂੰ ਵੱਡੀ ਅਤੇ ਅਹਿਮ ਖਬਰ ਬਣਾ ਦੇਣਾ ਬਦਨਾਮੀ ਅਤੇ ਬੁਰਾਈ ਵਾਲੇ ਵਰਤਾਰੇ ਦਾ ਮੁੱਢ ਬੰਨ੍ਹ ਦਿੰਦੀ ਹੈ। ਮਿਸਾਲ ਵਜੋਂ ਸਿੱਖਾਂ ਦੇ ਧਾਰਮਿਕ ਸ਼ਹਿਰ ਅਤੇ ਧਾਰਮਿਕ ਦਿਹਾੜੇ ਉੱਤੇ ਅਪ੍ਰੈਲ 1978 ਦੀ ਵਿਸਾਖੀ ਨੂੰ ਜੋ ਵਾਪਰਿਆ, ਉਹਦੇ ਬਾਰੇ ਜੋ ਸੂਚਨਾ ਜਿਹੜੇ ਸਾਧਨਾਂ ਨਾਲ ਫੈਲਾਈ ਗਈ, ਉਹਨੇ ਸਿੱਖਾਂ ਖਿਲਾਫ ਆਉਣ ਵਾਲੇ ਦੋ ਦਹਾਕਿਆਂ ਦੇ ਜੰਗੀ ਨਿਖੇਧ ਦੀ ਨੀਂਹ ਬੰਨ੍ਹ ਦਿੱਤੀ। ਮੌਤਾਂ ਅਤੇ ਹੋਰ ਨੁਕਸਾਨਾਂ ਨੂੰ ਵਧਾ ਕੇ ਅੰਕੜਿਆਂ ਵਿੱਚ ਦੱਸਣ ਅਤੇ ਅੰਦਾਜ਼ੇ ਵਜੋਂ ਦੱਸਣ ਨਾਲ ਬਹੁਤ ਫਰਕ ਪੈ ਜਾਂਦਾ ਹੈ। ਮਿਸਾਲ ਵਜੋਂ ਕਿਸੇ ਥਾਂ ਹਕੂਮਤ ਵਿਰੋਧੀ ਲੋਕ ਆਮ ਲੋਕਾਂ ਨੂੰ ਹਿੰਸਾ ਦਾ ਨਿਸ਼ਾਨਾ ਬਣਾਉਂਦੇ ਨੇ, ਤਾਂ ਇਹਦੀ ਖਬਰ ਕਿਵੇਂ ਦਿੱਤੀ ਜਾਂਦੀ ਹੈ, ਇਹ ਕਿਸੇ ਖਬਰ ਨੂੰ ਪੇਸ਼ ਕਰਨ ਦਾ ਨਿਰਣਾਇਕ ਤਰੀਕਾ ਹੁੰਦਾ ਹੈ।
ਖੇਤੀ ਕਾਨੂੰਨਾਂ ਦੇ ਵਿਰੋਧ ਵਿੱਚ ਜੋ ਬਹਿਸ ਚੱਲ ਰਹੀ ਹੈ, ਉਸ ਵਿੱਚ ਇੱਕ ਖ਼ਬਰਖਾਨੇ ਨੇ ਇਹ ਆਖ ਦਿੱਤਾ ਕਿ ਜੇ ਕਾਨੂੰਨ ਰੱਦ ਹੁੰਦੇ ਨੇ ਤਾਂ ਇਹ ਖਾਲਿਸਤਾਨ ਦੀ ਜਿੱਤ ਹੋਏਗੀ। ਇਹ ਸੂਚਨਾ ਜਦੋਂ ਪੱਤਰਕਾਰੀ ਦੇ ਨੁਕਤੇ ਪੜ੍ਹਾਏ ਜਾਂਦੇ ਨੇ ਤਾਂ ਇਹ ਫਰਕ ਦੱਸਿਆ ਜਾਂਦਾ ਕਿ ਬੰਦਾ ਬੱਸ ਹੇਠ ਆ ਕੇ ਮਰ ਗਿਆ। ਖਬਰ ਪਾਠਕ ਨੂੰ ਇਹ ਦੱਸਦੀ ਹੈ ਕਿ ਗਲਤੀ ਬੰਦੇ ਦੀ ਹੈ, ਉਹ ਬੱਸ ਹੇਠ ਆ ਗਿਆ। ਖਬਰ ਦਾ ਦੂਜਾ ਰੂਪ ਇਹ ਹੋਏਗਾ ਕਿ ਬੱਸ ਨੇ ਰਾਹਗੀਰ ਨੂੰ ਦਰੜਿਆ। ਸੂਚਨਾ ਦੀ ਇਹ ਪੇਸ਼ਕਾਰੀ ਨਿਖੇਧ ਨੂੰ ਉਠਾਉਣ ਅਤੇ ਫੈਲਾਉਣ ਵਿੱਚ ਅਹਿਮ ਨੁਕਤਾ ਹੁੰਦੀ ਹੈ। ਇਹ ਸੂਚਨਾ ਸਿਰਫ ਖੇਤੀ ਕਾਨੂੰਨਾਂ ਦੇ ਵਿਰੁੱਧ ਵਾਲੇ ਕਿਸਾਨਾਂ ਨੂੰ ਹੀ ਰੱਦ ਨਹੀਂ ਕਰਦੀ, ਸਗੋਂ ਉਹਨਾਂ ਨੂੰ ਇੱਕ ਹੋਰ ਹਕੂਮਤ ਵਿਰੋਧੀ ਪਾਲੇ ਵਿੱਚ ਸੁੱਟ ਦਿੰਦੀ ਹੈ, ਜੋ ਪਹਿਲਾਂ ਹੀ ਕੌਮਾਂਤਰੀ ਪੱਧਰ ਉੱਤੇ ਨਿਖੇਧ ਦਾ ਵਿਸ਼ਾ ਹੈ। ਖਬਰਖਾਨੇ ਦੀ ਇਹ ਦਲੀਲ ਕਿਸਾਨਾਂ ਨੂੰ ਦੂਹਰੇ ਦੋਸ਼ੀ ਸਿੱਧ ਕਰਦੀ ਹੈ ਅਤੇ ਹਕੂਮਤੀ ਧਿਰ ਦਾ ਅੱਗਾ ਵੀ ਰੋਕਦੀ ਹੈ ਕਿ ਉਹ ਕਾਨੂੰਨ ਵਾਪਸ ਨਾ ਕਰੇ। ਹਕੂਮਤਾਂ ਆਪਣੀਆਂ ਗਲਤੀਆਂ, ਘਾਟਾਂ ਅਤੇ ਗੁਨਾਹਾਂ ਨੂੰ ਲੁਕਾਉਣ ਲਈ ਕਿਸੇ ਨਵੇਂ ਜਾਂ ਪੁਰਾਣੇ ਵਿਵਾਦ ਨੂੰ ਤਲਖੀ ਜਾਂ ਗੁੱਸੇ ਨਾਲ ਭਰ ਦੇਣ ਵਾਲੀ ਸੂਚਨਾ ਵਜੋਂ ਸਾਹਮਣੇ ਲਿਆਉਂਦੀਆਂ ਨੇ। ਇਸ ਨਾਲ ਲੋਕਾਂ ਦੀ ਧਿਰਬੰਦੀ ਬੜੀ ਛੇਤੀ ਹਕੂਮਤ ਦੇ ਵਿਰੋਧ ਤੋਂ ਹਟ ਕੇ ਆਪੋ ਵਿੱਚ ਡਟ ਜਾਂਦੀ ਹੈ। ਕਿਸੇ ਘਟਨਾ ਬਾਰੇ ਕਿਹੋ ਜਿਹੇ ਸਬੂਤ ਕਿਹੜੇ ਸਾਧਨਾਂ ਰਾਹੀਂ ਸਾਹਮਣੇ ਲਿਆਂਦੇ ਜਾਂਦੇ ਨੇ, ਇਹ ਤਰੀਕਾ ਬਿਰਤਾਂਤ ਦਾ ਪੱਧਰ ਸਿਰਜਦਾ ਹੈ। ਝੂਠੀ ਸੂਚਨਾ ਨਿਖੇਧ ਦਾ ਪਿੜ ਬੰਨ੍ਹਦੀ ਹੈ। ਪੰਜਵਾਂ, ਜੰਗੀ ਧਿਰਬੰਦੀ। ਮੁੱਖ ਧਿਰਾਂ ਹਕੂਮਤ ਤੇ ਜੰਗਜੂ ਹੁੰਦੇ ਨੇ। ਜੰਗਜੂਆਂ ਦੀ ਪਛਾਣ ਵਾਲਾ ਸਮਾਜ ਧਿਰ ਵਜੋਂ ਕਿੱਧਰ ਖੜ੍ਹਦਾ ਹੈ, ਇਹਦੇ ਨਾਲ ਧਿਰਬੰਦੀ ਦਾ ਫੈਸਲਾ ਹੋ ਜਾਂਦਾ ਹੈ। ਹਰ ਜੰਗ ਵਿੱਚ ਧਿਰਬੰਦੀ ਬਹੁਤ ਅਹਿਮ ਤੱਤ ਹੈ। ਧਿਰਬੰਦੀ ਦੇ ਵਕਤੀ ਅਤੇ ਸਦੀਵੀ ਕਾਰਨ ਹੁੰਦੇ ਨੇ। ਨਿੱਜੀ ਵਿਚਾਰਾਂ ਅਤੇ ਸਬੰਧਾਂ ਰਾਹੀਂ ਬਣੀਆਂ ਧੜੇਬੰਦੀਆਂ ਕਾਰਨ ਐਨ ਮੌਕੇ ਉੱਤੇ ਧਿਰਬੰਦੀਆਂ ਦੇ ਅਹਿਮ ਬਦਲਾਅ ਵੀ ਆਉਂਦੇ ਰਹਿੰਦੇ ਨੇ। ਮਹਾਭਾਰਤ ਦਾ ਹਿੱਸਾ ਬਣੇ ਧਾਰਮਿਕ ਗ੍ਰੰਥ ਗੀਤਾ ਦੀ ਸ਼ੁਰੂਆਤ ਇੱਥੋਂ ਹੀ ਹੁੰਦੀ ਹੈ ਕਿ ਅਰਜਨ ਜੰਗ ਦੀ ਧਿਰਬੰਦੀ ਵੇਖਣੀ ਚਾਹੁੰਦਾ ਹੈ ਤੇ ਫਿਰ ਦੋਵੇਂ ਪਾਸੇ ਆਪਣੇ ਲੋਕਾਂ ਨੂੰ ਮਰਨ ਮਾਰਨ ਲਈ ਤਿਆਰ ਖੜ੍ਹੇ ਵੇਖ ਕੇ ਉਦਾਸ ਹੁੰਦਾ ਹੈ। ਇਸ ਪੱਖ ਤੋਂ ਹਰ ਅਸਾਮੀ ਜੰਗ ਮਹਾਭਾਰਤ ਤੋਂ ਵੀ ਵਧੇਰੇ ਸੱਚੀ ਹੁੰਦੀ ਹੈ, ਕਿਉਂਕਿ ਜੰਗਜੂਆਂ ਨੂੰ ਜੰਗ ਵਿੱਚ ਸਭ ਤੋਂ ਵੱਧ ਉਹੀ ਲੋਕ ਮਾਰਨੇ ਪੈਂਦੇ ਨੇ ਜੋ ਉਹਨਾਂ ਦੀ ਆਪਣੀ ਪਛਾਣ ਦੇ ਹੁੰਦੇ ਨੇ, ਪਰ ਉਹ ਜੰਗੀ ਧਿਰਬੰਦੀ ਵਿੱਚ ਦੂਜੇ ਪਾਸੇ ਚਲੇ ਜਾਂਦੇ ਨੇ। ਸ਼ਬਦ ਜੰਗ ਵਜੋਂ ਹੋਣ ਵਾਲੀ ਧਿਰਬੰਦੀ ਵੀ ਮਾਰੂ ਹੁੰਦੀ ਹੈ। ਨਿਖੇਧ ਸ਼ਬਦ ਜੰਗ ਦਾ ਅਜਿਹਾ ਰੂਪ ਹੈ ਜਿੱਥੇ ਮੈਦਾਨੇ ਜੰਗ ਦੇ ਸਿਪਾਹੀ ਅਤੇ ਜਰਨੈਲ ਬੇਬਸ ਹੁੰਦੇ ਨੇ, ਪਰ ਸਮਾਜ ਵਿੱਚ ਵਿਹਲੜ ਤੇ ਵਿਗੜੇ ਲੋਕ ਸਦੀਵੀ ਫੈਸਲੇ ਦਾਗਣ ਦੇ ਦਾਅਵੇਦਾਰ ਹੁੰਦੇ ਨੇ। ਸੁਭਾਅ ਵਜੋਂ ਵਧੇਰੇ ਲੋਕ ਨਾਮੁਖੀ ਗੱਲਾਂ ਨੂੰ ਵਧੇਰੇ ਕਰਦੇ ਅਤੇ ਸੁਣਦੇ ਨੇ। ਜਦੋਂ ਨਾਮੁਖਤਾ ਸਮੁੱਚੀ ਸ਼ਬਦ ਜੰਗ ਦਾ ਫੈਸਲਾਕੁੰਨ ਤੱਤ ਬਣ ਜਾਵੇ ਤਾਂ ਆਮ ਲੋਕ ਹੀ ਹਕੂਮਤ ਦੀਆਂ ਨਿਖੇਧ ਫੌਜਾਂ ਬਣ ਜਾਂਦੇ ਨੇ। ਨਿਸ਼ਾਨੇ ਹੇਠਲੀ ਧਿਰ ਜਾਂ ਹਸਤੀ ਆਪਣੇ ਆਪ ਹੀ ਲੋਕਾਂ ਵਿੱਚ ਇਕੱਲੀ ਪੈ ਜਾਂਦੀ ਹੈ। ਵਕਤੀ ਫੌਜੀ ਪਛਾਣ ਵਜੋਂ ਆਉਣ ਵਾਲੀ ਹਾਰ ਨੂੰ ਸਦੀਵੀ ਹਾਰ ਮੰਨੇ ਜਾਣ ਦੇ ਕਾਰਨਾਂ ਵਿੱਚ ਸ਼ਬਦ ਜੰਗ ਵਜੋਂ ਧੜੇਬੰਦੀ ਦੀ ਅਹਿਮ ਭੂਮਿਕਾ ਹੁੰਦੀ ਹੈ।
ਕਿਸੇ ਧਿਰ ਦੇ ਸਮੂਹ ਵਿੱਚੋਂ ਕੁਝ ਲੋਕਾਂ ਨੂੰ ਜਿਵੇਂ ਚੁਣ ਕੇ ਨਿਸ਼ਾਨਾ ਬਣਾਇਆ ਜਾਂਦਾ, ਉਵੇਂ ਕੁਝ ਲੋਕਾਂ ਨੂੰ ਛੱਡਿਆ ਵੀ ਜਾਂਦਾ। ਇਹਦਾ ਕਾਰਨ ਉਹਨਾਂ ਦਾ ਪਿਛੋਕੜ ਹੁੰਦਾ, ਜੋ ਵਕਤੀ ਰੂਪ ਵਿੱਚ ਅਹਿਮ ਬਣ ਜਾਂਦਾ ਹੈ। ਪਿਛੋਕੜ ਦੇ ਆਧਾਰ ਉੱਤੇ ਹੀ ਨਿਸ਼ਾਨਾ ਬਣੀ ਧਿਰ ਵਿੱਚੋਂ ਕੁਝ ਅਯੋਗ ਲੋਕਾਂ ਨੂੰ ਉਹਨਾਂ ਦੇ ਸਰਬ ਸਾਂਝੇ ਨਾਇਕ ਵੀ ਬਣਾਇਆ ਜਾਂਦਾ ਹੈ। ਇਹ ਤਰੀਕਾ ਨਿਖੇਧ ਦਾ ਪਿੜ ਮਘਾਈ ਰੱਖਣ ਲਈ ਆਧਾਰ ਬਣ ਜਾਂਦਾ ਹੈ। ਨਿਖੇਧ ਦਾ ਨਿਸ਼ਾਨਾ ਉਹ ਬੰਦੇ ਬਣਦੇ ਨੇ ਜਿਨ੍ਹਾਂ ਵਿੱਚ ਆਪਣੇ ਲੋਕਾਂ ਨੂੰ ਜਾਂ ਹਕੂਮਤੀ ਪ੍ਰਬੰਧ ਨੂੰ ਪ੍ਰਭਾਵਿਤ ਕਰਨ ਦਾ ਗੁਣ ਹੁੰਦਾ। ਵੱਡੀ ਜਾਂ ਮਸ਼ਹੂਰ ਹਸਤੀ ਨਾਲ ਇਹ ਕੁਦਰਤੀ ਹੀ ਵਾਪਰਦਾ ਕਿ ਇੱਕ ਤੋਂ ਵੱਧ ਲੋਕਾਂ ਅਤੇ ਧਿਰਾਂ ਨੂੰ ਕਿਸੇ ਨਾ ਕਿਸੇ ਰੂਪ ਵਿੱਚ ਉਹ ਤੋਂ ਧੱਕਾ ਲੱਗਿਆ ਹੁੰਦਾ। ਅਨੇਕਾਂ ਲੋਕ ਨਿੱਜੀ ਕਾਰਨਾਂ ਕਰਕੇ, ਬੇਸਮਝੀ ਅਤੇ ਲਾਈ ਲੱਗਤਾ ਕਰਕੇ ਕਿਸੇ ਦੇ ਵਿਰੋਧ ਵਿੱਚ ਧਿਰ ਬਣ ਜਾਂਦੇ ਨੇ। ਕਿਸੇ ਆਗੂ ਹਸਤੀ, ਧੜੇ ਜਾਂ ਧਿਰ ਦੇ ਨਿੱਜੀ, ਧੜੇਬੰਦਕ ਜਾਂ ਵਿਚਾਰਧਾਰਕ ਰੂਪ ਵਿੱਚ ਅਨੇਕਾਂ ਵਿਰੋਧੀ ਜਾਂ ਦੁਸ਼ਮਣ ਹੁੰਦੇ ਨੇ। ਹਕੂਮਤਾਂ ਖਿਲਾਫ ਲੜਨ ਵਾਲੇ ਲੋਕਾਂ ਦੇ ਨਿਖੇਧ ਦਾ ਸਭ ਤੋਂ ਮਜ਼ਬੂਤ ਪੱਖ ਇਹੋ ਹੁੰਦਾ ਕਿ ਉਹ ਆਪਣੇ ਨਿਖੇਧ ਖਿਲਾਫ ਉਸੇ ਹਕੂਮਤ ਕੋਲ ਕਾਨੂੰਨੀ ਚਾਰਾਜੋਈ ਕਰਨ ਦੀ ਹਾਲਤ ਵਿੱਚ ਨਹੀਂ ਹੁੰਦੇ ਜਿਸ ਖਿਲਾਫ ਉਹ ਲੜ ਰਹੇ ਹੁੰਦੇ ਨੇ। ਬੋਲਣ ਦੀ ਆਜ਼ਾਦੀ ਅਤੇ ਸਹਿਣਸ਼ੀਲਤਾ ਦੀ ਸਿੱਖਿਆ ਵਿੱਚ ਨਿਖੇਧ ਦਾ ਬਹੁਤ ਕੁਝ ਸਮੇਟਿਆ ਜਾ ਸਕਦਾ ਹੈ। ਹਕੂਮਤੀ ਘੇਰੇ ਵਿਚਲੀ ਬਹੁਗਿਣਤੀ ਅਤੇ ਜੰਗਜੂ ਸਮਾਜ ਵਿਚਲੀ ਬਹੁਗਿਣਤੀ ਹਥਿਆਰਬੰਦ ਜੰਗ ਦੇ ਹੱਕ ਵਿੱਚ ਨਹੀਂ ਹੋ ਸਕਦੀ। ਜਿਹੜੇ ਬੰਦੇ ਹਥਿਆਰਬੰਦ ਧਿਰ ਵਜੋਂ ਕਿਸੇ ਹਕੂਮਤ ਨਾਲ ਟੱਕਰਦੇ ਨੇ, ਉਹ ਆਪਣੇ ਲੋਕਾਂ ਦਾ ਵੀ ਛੋਟਾ ਹਿੱਸਾ ਹੁੰਦੇ ਨੇ। ਉਹਨਾਂ ਦੀ ਪਛਾਣ ਵਾਲੇ ਸਾਰੇ ਲੋਕ ਜੰਗ ਲੜਨ ਦੇ ਸਵਾਲ ਉੱਤੇ ਪੂਰੇ ਸਹਿਮਤ ਹੋਣ, ਇਹ ਬਹੁਤ ਦੁਰਲੱਭ ਹਾਲਤ ਹੁੰਦੀ ਹੈ। ਜਿਹੜੇ ਲੋਕ ਜੰਗ ਲੜਨ ਦੇ ਪੈਂਤੜੇ ਉੱਤੇ ਸਹਿਮਤ ਹੁੰਦੇ ਨੇ, ਉਹ ਵੀ ਸਮਾਜ ਵਿੱਚ ਬਾਕੀ ਸਭ ਮਾਨਤਾਵਾਂ ਉੱਤੇ ਜੰਗਜੂਆਂ ਨਾਲ ਇੱਕ ਰਾਏ ਨਹੀਂ ਹੁੰਦੇ। ਇੱਥੋਂ ਤੱਕ ਕਿ ਜੰਗ ਲੜਨ ਤੁਰੇ ਲੋਕ ਵੀ ਸਭ ਮਾਮਲਿਆਂ ਉੱਤੇ ਸਾਂਝੀ ਰਾਏ ਨਹੀਂ ਰੱਖਦੇ ਹੁੰਦੇ। ਪਰ ਉਹਨਾਂ ਨੇ ਜੰਗ ਦੇ ਨਿਸ਼ਾਨੇ ਅਤੇ ਤਰੀਕੇ ਨੂੰ ਮੁੱਖ ਰੱਖ ਕੇ ਆਪਣੇ ਪਿਛਲੇ ਫਰਕ ਭੁਲਾਏ ਜਾਂ ਪਾਸੇ ਕੀਤੇ ਹੁੰਦੇ ਨੇ। ਹਥਿਆਰਾਂ ਦਾ ਦੌਰ ਗੁਜ਼ਰਨ ਮਗਰੋਂ ਜੰਗ ਦੇ ਆਦਰਸ਼ ਅਤੇ ਅਮਲ ਬਾਰੇ ਅੰਦਰੂਨੀ ਪੜਚੋਲ ਅਕਸਰ ਨਾਮੁਖੀ ਹੁੰਦੀ ਹੈ। ਇਸ ਕਰਕੇ ਨਿਖੇਧ ਜੰਗ ਵਿੱਚ ਧਿਰਬੰਦੀ ਖੜ੍ਹੀ ਕਰਨ ਲਈ ਇਹਨਾਂ ਪਿੱਛੇ ਜਾਂ ਪਾਸੇ ਕੀਤੇ ਫਰਕਾਂ ਨੂੰ ਅੰਦਰੂਨੀ ਵਿਰੋਧੀ ਜਾਂ ਹਕੂਮਤੀ ਧਿਰ ਵੱਲੋਂ ਉਭਾਰਿਆ ਅਤੇ ਪ੍ਰਚਾਰਿਆ ਜਾਂਦਾ ਤਾਂ ਕਿ ਹਕੂਮਤ ਖਿਲਾਫ ਹੋਈ ਇਕਜੁੱਟਤਾ ਪਾੜ ਜਾਵੇ। ਜਿੱਥੇ ਜੰਗਜੂ ਧਿਰਾਂ ਆਪੋ ਵਿੱਚ ਨਹੀਂ ਪਾਟਦੀਆਂ, ਉੱਥੇ ਹਮਾਇਤੀ ਲੋਕਾਂ ਨੂੰ ਉਹਨਾਂ ਨਾਲੋਂ ਪਾੜਨ ਦੀ ਕੋਸ਼ਿਸ਼ ਹੁੰਦੀ ਆ। ਦੂਜੇ ਪਾਸੇ ਉਸੇ ਸਮਾਜ ਜਾਂ ਪਛਾਣ ਵਿਚਲੇ ਵਿਰੋਧੀਆਂ ਨੂੰ ਹਮਲਾਵਰ ਧਿਰ ਆਪਣੇ ਨਾਲ ਜੋੜਨ ਦੀ ਪਹਿਲ ਕਰਦੀ ਆ, ਕਿਉਂਕਿ ਉਹ ਹਮਲਾ ਕਰਨ ਲਈ ਸੁਚੇਤ ਹੁੰਦੀ ਆ। ਹਮਲਾਵਰ ਧਿਰਬੰਦੀ ਕਿਸੇ ਨਿਖੇਧ ਦੀ ਸਫਲਤਾ ਦੀ ਅਹਿਮ ਕੜੀ ਹੁੰਦੀ ਆ। ਕਈ ਵਾਰ ਘਟਨਾਵਾਂ ਹੀ ਇੱਦਾਂ ਵਾਪਰਦੀਆਂ ਨੇ ਕਿ ਉਹ ਕਿਸੇ ਸਮਾਜ ਤੋਂ ਲੈ ਕੇ ਦੁਨੀਆ ਭਰ ਤੱਕ ਅਣਕਿਆਸੀ ਕਿਸਮ ਦੀ ਧਿਰਬੰਦੀ ਕਰ ਦਿੰਦੀਆਂ ਨੇ। ਛੇਵਾਂ, ਰਲਵੇਂ ਤੱਤ। ਨਿਖੇਧ ਵਹਿਣ ਦੇ ਕੁਝ ਵਕਤੀ ਅਤੇ ਸਹਾਇਕ ਤੱਤ ਹੁੰਦੇ ਨੇ। ਘਟਨਾਵਾਂ, ਸੂਚਨਾ ਸਾਧਨ ਅਤੇ ਸਮੱਗਰੀ ਕਿਸੇ ਵਹਿਣ ਦੀ ਚਾਲ ਨੂੰ ਤੇਜ਼ ਕਰਨ, ਫੈਲਾਉਣ ਅਤੇ ਖਾਸ ਦਿਸ਼ਾ ਵਿੱਚ ਮੋੜਨ ਲਈ ਅਹਿਮ ਹੁੰਦੇ ਨੇ। ਨਿਖੇਧ ਦਾ ਵੱਡਾ ਲੱਛਣ ਇਹੋ ਹੁੰਦਾ ਕਿ ਛੋਟੀ ਜਿਹੀ ਘਟਨਾ ਵੀ ਸਾਜ਼ਿਸ਼ ਜਾਪਦੀ ਹੈ ਅਤੇ ਵੱਡੀ ਤੋਂ ਵੱਡੀ ਘਟਨਾ ਨੂੰ ਅਣਗੌਲਿਆਂ ਕਰਨ ਜਾਂ ਘੱਟੇ ਕੌਡੀਆਂ ਰੋਲਣ ਦਾ ਬਿਰਤਾਂਤ ਸਿਰਜਿਆ ਜਾਂਦਾ ਹੈ। ਘਟਨਾਵਾਂ ਦਾ ਵਾਪਰਨਾ ਪੂਰੀ ਤਰ੍ਹਾਂ ਕਦੇ ਵੀ ਕਿਸੇ ਸਭ ਤੋਂ ਤਾਕਤਵਰ ਦੇ ਵੱਸ ਨਹੀਂ ਹੁੰਦਾ।
ਕੋਈ ਵੀ ਧਿਰ ਮਿੱਥ ਕੇ ਕੀਤੀਆਂ ਸਭ ਵਾਰਦਾਤਾਂ ਦੇ ਅਸਰ ਨੂੰ ਆਪਣੇ ਹਿਸਾਬ ਨਾਲ ਕਾਬੂ ਕਰਨ ਦੇ ਸਮਰੱਥ ਨਹੀਂ ਹੁੰਦੀ। ਜਿੱਥੇ ਸਮਾਜ ਵਿੱਚ ਜਿੰਨੀ ਜ਼ਿਆਦਾ ਚੌਕਸੀ ਅਤੇ ਕਸਾਅ ਹੁੰਦੀ ਹੈ, ਉੱਥੇ ਕੋਈ ਛੋਟੀ ਘਟਨਾ ਵੀ ਸੁੱਕੇ ਫੂਸ ਨੂੰ ਪਈ ਅੱਗ ਵਾਂਗ ਭੜਕ ਜਾਂਦੀ ਹੈ। ਜ਼ਰੂਰੀ ਨਹੀਂ ਕਿ ਵੱਡੀਆਂ ਘਟਨਾਵਾਂ ਹੀ ਨਿਖੇਧ ਦਾ ਮੁੱਢ ਬਣਦੀਆਂ ਨੇ, ਪਰ ਇਹ ਜ਼ਰੂਰ ਵਾਪਰਦਾ ਕਿ ਨਾਮੁਖੀ ਵਹਿਣ ਕਿਸੇ ਨਿਗੁਣੀ ਘਟਨਾ ਨਾਲ ਜ਼ੋਰ ਫੜਦਾ। ਇਹ ਸੰਭਵ ਹੈ ਕਿ ਜੰਗ ਤੇ ਉਤਾਰੂ ਧਿਰ ਘਟਨਾਵਾਂ ਦੀ ਚੋਣ ਕਰ ਲੈਂਦੀ ਹੈ ਅਤੇ ਨਿਖੇਧ ਦੇ ਵਹਿਣ ਦੀ ਵੀ। ਜਿਵੇਂ ਰਵਾਂਡਾ ਕਤਲੇਆਮ ਦੀ ਸ਼ੁਰੂਆਤੀ ਘਟਨਾ ਰਾਸ਼ਟਰਪਤੀ ਦੀ ਹਵਾਈ ਜਹਾਜ਼ ਡਿੱਗਣ ਨਾਲ ਹੋਈ ਮੌਤ ਸੀ, ਜਿਸ ਨੇ ਇੱਕਦਮ ਨਿਖੇਧ ਦਾ ਵਹਿਣ ਫੜ ਲਿਆ ਅਤੇ ਕੁਝ ਦਿਨਾਂ ਵਿੱਚ ਪਿਛਲੀ ਸਦੀ ਦੇ ਵੱਡੇ ਕਤਲੇਆਮਾਂ ਵਿੱਚ ਦਰਜ ਹੋ ਗਿਆ। ਇਸੇ ਤਰ੍ਹਾਂ ਪਛਾਣ ਨਿਖੇਧ ਕਾਰਨ ਭਾਰਤੀ ਪ੍ਰਧਾਨ ਮੰਤਰੀ ਦੇ ਕਤਲ ਨਾਲ ਕੁਝ ਘੰਟਿਆਂ ਵਿੱਚ ਹੀ ਸਥਾਪਤੀ ਅਤੇ ਹਕੂਮਤੀ ਧਿਰ ਨੇ ਸਿੱਖਾਂ ਦੇ ਸਮੂਹਿਕ ਕਤਲੇਆਮ ਦਾ ਰਾਹ ਫੜ ਲਿਆ, ਜੋ ਵਿਚਾਰਧਾਰਕ ਨਿਖੇਧ ਵਜੋਂ ਵੀ ਉੱਭਰ ਕੇ ਸਾਹਮਣੇ ਆਇਆ। ਇਸ ਦੌਰ ਦੇ ਖ਼ਬਰਖਾਨੇ ਅਤੇ ਅਕਾਦਮਿਕ ਜਗਤ ਦੇ ਵੱਡੇ ਹਿੱਸੇ ਦਾ ਹਕੂਮਤੀ ਬਿਰਤਾਂਤ ਨਾਲ ਇਕਸੁਰ ਹੋਣਾ ਅਤੇ ਦਹਾਕਿਆਂ ਬੱਧੀ ਉਹਦੇ ਉੱਤੇ ਕਾਇਮ ਰਹਿਣਾ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਨਿਖੇਧ ਸ਼ਬਦ ਜੰਗ ਵਜੋਂ ਹਥਿਆਰਾਂ ਦੇ ਉੱਠਣ ਤੋਂ ਪਹਿਲਾਂ ਅਤੇ ਬਾਅਦ ਵਿੱਚ ਵੀ ਹਾਜ਼ਰ ਹੁੰਦਾ ਹੈ। ਅਚਾਨਕ ਹੋਣ ਵਾਲੀ ਕਿਸੇ ਵੱਡੀ ਅਤੇ ਅਣਕਿਆਸੀ ਮੌਤ ਜਾਂ ਜ਼ਿਆਦਾ ਲੋਕਾਂ ਦੀ ਮੌਤ ਨਿਖੇਧ ਦੇ ਵਹਿਣ ਸ਼ੁਰੂ ਹੋਣ ਦਾ ਜ਼ੋਰਾਵਰ ਮੁੱਢ ਬਣ ਜਾਂਦੀ ਹੈ। ਕਿਸੇ ਆਫਤ ਜਾਂ ਨੁਕਸਾਨ ਨਾਲ ਕਿਸੇ ਬੰਦੇ ਜਾਂ ਧਿਰ ਦਾ ਨਾਂ ਜੁੜਨ ਨਾਲ ਵੀ ਨਿਖੇਧ ਦਾ ਵਹਿਣ ਸ਼ੁਰੂ ਹੋ ਜਾਂਦਾ ਹੈ। ਜਿਵੇਂ ਕੁਝ ਸਮਾਂ ਪਹਿਲਾਂ ਪੰਜਾਬ ਵਿੱਚ ਅਤੇ ਹੁਣ ਦਿੱਲੀ ਵਿੱਚ ਖਾਸ ਪਛਾਣ ਦੇ ਲੋਕਾਂ ਨੂੰ ਕਰੋਨਾ ਬਿਮਾਰੀ ਫੈਲਾਉਣ ਦੇ ਕਾਰਨ ਮੰਨ ਕੇ ਨਿਖੇਧ ਸ਼ੁਰੂ ਹੋ ਗਿਆ। ਮੋਂਦਾ। ਮਨੁੱਖੀ ਸੁਭਾਅ, ਵਿਰਾਸਤੀ ਪਛਾਣ, ਜੰਗੀ ਧਿਰਬੰਦੀ ਅਤੇ ਬਾਹਰੀ ਹਾਲਾਤ ਨਿਖੇਧ ਦੇ ਮੁੱਖ ਤੱਤ ਬਣਦੇ ਨੇ। ਨਿੱਜੀ ਅਤੇ ਜਥੇਬੰਦਕ ਰੂਪ ਵਿੱਚ ਬੰਦਾ ਵਧੇਰੇ ਚਰਚਾ ਦੂਜਿਆਂ ਦੇ ਔਗਣਾਂ ਅਤੇ ਘਾਟਾਂ ਦੀ ਕਰਦਾ ਹੈ। ਨਿਖੇਧ ਕਾਰਨ ਬੰਦੇ ਝੂਠ ਬੋਲਣ ਨੂੰ ਹੁਨਰ ਸਮਝ ਕੇ ਵਰਤਦੇ ਨੇ। ਰਾਜਨੀਤਿਕ ਦੁਨੀਆ ਵਿੱਚ ਦੂਜਿਆਂ ਦੇ ਨਿਖੇਧ ਦਾ ਸਭ ਤੋਂ ਭਾਰੂ ਰੂਪ ਇਲਾਕਾਈ ਨਿਖੇਧ ਭਾਵ ਕੌਮੀ ਪਛਾਣ ਵਾਲਾ ਹੀ ਹੈ। ਜਦੋਂ ਤੋਂ ਰਾਜਸੀ ਹੱਦਾਂ ਵਾਲਾ ਨਿਖੇਧ ਭਾਰੂ ਹੋਇਆ, ਉਦੋਂ ਤੋਂ ਅਸਾਮੀ ਜੰਗ ਲੜਨ ਵਾਲੀਆਂ ਧਿਰਾਂ ਸਾਰੀ ਦੁਨੀਆ ਵਿੱਚ ਸਮੂਹਕ ਅਤੇ ਹਸਤੀਗਤ ਨਿਖੇਧ ਦਾ ਸਾਹਮਣਾ ਕਰ ਰਹੀਆਂ ਨੇ। ਇਹਨਾਂ ਦੇ ਅਸਰ ਵਜੋਂ ਜੰਗਜੂ ਧਿਰਾਂ ਦੇ ਅੰਦਰ ਵੀ ਨਿਖੇਧ ਚੱਲਦੇ ਨੇ। ਇੱਕ ਪਾਸੇ ਉਹ ਆਪਣੀ ਸਮੂਹਕ ਪਛਾਣ ਅਤੇ ਨਿਸ਼ਾਨੇ ਨੂੰ ਆਪ ਹੀ ਢਾਉਣਾ ਸ਼ੁਰੂ ਕਰ ਦਿੰਦੇ ਨੇ, ਦੂਜੇ ਪਾਸੇ ਜੰਗ ਦੀ ਅਹਿਮ ਹਸਤੀ ਜਾਂ ਜਥੇਬੰਦੀ ਨੂੰ ਨਿੱਜੀ ਕਾਰਨਾਂ ਵਜੋਂ ਨਿਖੇਧ ਦੇ ਨਿਸ਼ਾਨੇ ਉੱਤੇ ਲੈ ਆਉਂਦੇ ਨੇ। ਮਿਸਾਲ ਵਜੋਂ ਇਸਲਾਮੀ ਲੜਾਕੂ ਆਗੂ ਵਜੋਂ ਮਸ਼ਹੂਰ ਓਸਾਮਾ ਬਿਨ ਲਾਦੇਨ ਦਾ ਮੁਸਲਮਾਨ ਸਮਾਜਾਂ ਵਿੱਚ ਨਿਖੇਧ। ਬਾਹਰੀ ਧਿਰਾਂ ਉਸ ਨੂੰ ਕੌਮਾਂਤਰੀ ਪ੍ਰਸੰਗ ਵਿੱਚ ਗਲਤ ਸਿੱਧ ਕਰਦੀਆਂ ਨੇ, ਪਰ ਮੁਸਲਮਾਨ ਧਿਰ ਦੇ ਬੰਦੇ ਉਸ ਨੂੰ ਇਸਲਾਮ ਦੇ ਨੁਕਤੇ ਤੋਂ ਗਲਤ ਸਿੱਧ ਕਰਦੇ ਨੇ। ਇਸ ਤਰ੍ਹਾਂ ਕੁਰਦਾਂ ਵੱਲੋਂ ਕੁਰਦ ਲੜਾਕੂ ਆਗੂ ਬਾਰੇ, ਤਾਮਿਲ ਲੋਕਾਂ ਵੱਲੋਂ ਪ੍ਰਭਾਕਰਨ ਬਾਰੇ, ਸਿੱਖਾਂ ਵਿੱਚ ਸੰਤ ਜਰਨੈਲ ਸਿੰਘ ਬਾਰੇ ਨਿਖੇਧ ਰੁਝਾਨ ਮੁੱਢ ਤੋਂ ਜਾਰੀ ਹੈ, ਜਿਸ ਨਾਲ ਕਿਸੇ ਹਕੂਮਤ ਦੀ ਨਿਖੇਧ ਜੰਗ ਦੀ ਸਫਲਤਾ ਕਈ ਗੁਣਾ ਵੱਧ ਜਾਂਦੀ ਹੈ।